ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕੁਝ ਦਿਨ ਲਾਹੌਰ ਰਹਿ ਕੇ ਦੁਨੀ ਚੰਦ ਲਾਹੌਰੀ ਵਰਗਿਆਂ ਨੂੰ ਗਿਆਨ ਦੇ ਕੇ ਲਾਹੌਰ ਤੋਂ ਪੈਂਹਠ ਕਿਲੋਮੀਟਰ ਚੱਲ ਕੇ ਆਪ ਜੀ ਸੈਦਪੁਰ ਏਮਨਾਬਾਦ ਦੇ ਵਿੱਚ ਪਹੁੰਚੇ। ਇਸ ਸ਼ਹਿਰ ਵਿੱਚ ਆਪ ਜੀ ਇੱਕ ਤਰਖਾਣ ਭਾਈ ਲਾਲੋ ਜੀ ਦੇ ਘਰ ਠਹਿਰੇ। ਗੁਰੂ ਜੀ ਨੇ ਅਟੇ ਸਟੇ ਇੱਕ ਸਾਲ ਰਹਿ ਕੇ ਉਥੋਂ ਦੇ ਵਸਨੀਕਾਂ ਅਤੇ ਦੂਰ ਨੇੜੇ ਰਹਿੰਦੇ ਭੁਲੱਕੜਾਂ ਨੂੰ ਸਿੱਧੇ ਰਸਤੇ ਪਾਇਆ। ਉਥੇ ਸੰਨਿਆਸੀਆਂ ਸਾਧਾਂ ਦਾ ਬੋਲਬਾਲਾ ਸੀ, ਜੋ ਸ਼ਾਸਤਰਾਂ ਨਾਲ ਲੈਸ ਹੋ ਕੇ ਘੋੜਸਵਾਰੀ ਕਰਕੇ ਜਬਰੀ ਦਾਨ ਲੈਂਦੇ ਸਨ। ਜੇ ਕੋਈ ਦਾਨ ਨਾ ਦਿੰਦਾ ਤਾਂ ਉਸ ਦੇ ਘਰ ਦੀ ਉਹਦੀ ਪਤਨੀ ਅਲਫ ਨੰਗੇ ਹੋ ਕੇ ਨਾਕਾਬੰਦੀ ਕਰ ਦਿੰਦੇ ਸਨ। ਉਹਦੇ ਘਰ ਦੇ ਅੱਗੇ ਨਾਕਾਬੰਦੀ ਨੰਗੇ ਹੋ ਕੇ ਕਰ ਦਿੰਦੇ ਅਤੇ ਉਹਨਾਂ ਦੀਆਂ ਘਰ ਵਾਲੀਆਂ ਪਤਨੀਆਂ ਉਹਨਾਂ ਤੋਂ ਤੰਗ ਹੁੰਦੀਆਂ, ਇਸਤਰੀਆਂ ਤੰਗ ਹੁੰਦੀਆਂ, ਇਹਨਾਂ ਨੂੰ ਅੰਦਰ ਬਾਹਰ ਜਾਣਾ ਨਸੀਬ ਨਹੀਂ ਸੀ ਹੁੰਦਾ। ਉਹ ਗੁਰੂ ਦੇਵ ਜੀ ਨੂੰ ਕੁਰਾਹੀਆ ਖੱਤਰੀ ਆਖਦੇ ਸਨ ਕਿ ਡੂਮ ਮਰਾਸੀ ਨਾਲ ਫਿਰਦਾ ਹੈ ਅਤੇ ਖੱਤਰੀ ਹੋ ਕੇ ਇੱਕ ਸੂਦਰ ਲਾਲੋ ਤਰਖਾਨ ਦੇ ਘਰ ਦਾ ਭੋਜਨ ਖਾਂਦਾ ਹੈ। ਇੱਥੋਂ ਦਾ ਚੱਜ ਅਚਾਰ ਦੇਖ ਕੇ ਗੁਰਦੇਵ ਜੀ ਨੇ ਭਾਈ ਲਾਲੋ ਨੂੰ ਸੰਬੋਧਨ ਕਰਕੇ ਕਰਤਾ ਪੁਰਖ ਵੱਲੋਂ ਆਈ ਭਵਿੱਖਬਾਣੀ ਹੂਬਹੂ ਕਹਿ ਸੁਣਾਈ, ਆਉਣ ਵਾਲੇ ਸਮੇਂ ਬਾਰੇ ਦੱਸਿਆ। ਪਾਤਸ਼ਾਹ ਜੀ ਨੇ ਆਖਿਆ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੀ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੀ ਲਾਲੋ। ਇਹ ਸ਼ਬਦ ਉਚਾਰਨ ਕਰਕੇ ਭਾਈ ਲਾਲੋ ਜੀ ਨੂੰ ਸਮਝਾਇਆ ਕਿ ਲਾਲੋ, ਇਹ ਸਮਾਂ ਇੱਥੇ ਏਮਨਾਬਾਦ ਦੀ ਧਰਤੀ ਤੇ ਜ਼ਰੂਰ ਆਵੇਗਾ। ਮਲਕ ਭਾਗੋ। ਕੁਝ ਕੁ ਪਾਂਡਿਆਂ ਨੇ ਸੈਦਪੁਰ ਦੇ ਹਾਕਮ ਜ਼ਾਲਮ ਖਾਨ ਦੇ ਅਹਿਲਕਾਰ ਮਲਕ ਭਾਗੋ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਨਾਨਕ ਕਸੱਤਰੀ ਹੋਣ ਦੇ ਨਾਤੇ ਇੱਕ ਸ਼ੂਦਰ ਦੇ ਘਰ ਦਾ ਪਕਵਾਨ ਖਾਂਦਾ ਹੈ। ਉਹਨਾਂ ਦਿਨਾਂ ਵਿੱਚ ਮਲਕ ਭਾਗੋ ਨੇ ਬ੍ਰਹਮ ਭੋਜ ਕੀਤਾ, ਜਿਸ ਵਿੱਚ ਗੁਰੂ ਦੇਵ ਜੀ ਨੂੰ ਵੀ ਬੁਲਾਵਾ ਭੇਜਿਆ ਹੈ, ਪਰੰਤੂ ਗੁਰਦੇਵ ਜੀ ਨਹੀਂ ਗਏ। ਉਸ ਨੇ ਆਪਣੇ ਅਹਿਲਕਾਰ ਭੇਜ ਕੇ ਗੁਰੂ ਜੀ ਨੂੰ ਲੈ ਆਂਦਾ ਅਤੇ ਪੁੱਛਿਆ ਕਿ ਗੁਰੂ ਜੀ ਉਸ ਦੇ ਭੋਜ ਦੇ ਵਿੱਚ ਕਿਉਂ ਨਹੀਂ ਆਏ?
ਗੁਰਦੇਵ ਜੀ ਨੇ ਕਿਹਾ, ਤੁਸਾਂ ਦਾ ਖਾਣਾ ਗਰੀਬਾਂ ਤੋਂ ਜਬਰੀ ਧਨ ਇਕੱਠਾ ਕਰਕੇ ਬਣਾਇਆ ਗਿਆ ਹੈ। ਇਸ ਵਿੱਚੋਂ ਗਰੀਬਾਂ ਦਾ ਖੂਨ ਸਿੰਮਦਾ ਹੈ। ਦੂਜੇ ਪਾਸੇ ਭਾਈ ਲਾਲੋ ਦਸਾਂ ਨਹੁੰਆਂ ਦੀ ਕਿਰਤ ਕਰਕੇ ਖਾਣਾ ਤਿਆਰ ਕਰਦਾ ਹੈ, ਉਸ ਦਾ ਖਾਣਾ ਦੁੱਧ ਦੇ ਬਰਾਬਰ ਹੈ। ਤਦ ਗੁਰਦੇਵ ਪਾਤਸ਼ਾਹ ਜੀ ਨੇ ਇਲਾਹੀ ਸ਼ਬਦ ਉਚਾਰਨ ਕੀਤਾ। ਪਾਤਸ਼ਾਹ ਜੀ ਕਹਿੰਦੇ, ਜੇ ਰਤ ਲੱਗੈ ਕੱਪੜਾ ਜਾਮਾ ਹੋਈ ਪਲੀਤ, ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਨਾਨਕ ਨਾਉ ਖੁਦਾਇ ਕਾ ਦਿਲ ਹੱਛੈ ਮੁਖ ਲੇਹ, ਅਵਰ ਦਵਾਜੀ ਦੁਨੀ ਕੇ ਝੂਠੇ ਅਮਲ ਕਰੇਹ। ਇਸ ਤਰ੍ਹਾਂ ਮਲਕ ਭਾਗੋ ਨੂੰ ਗਿਆਨ ਹੋਇਆ ਅਤੇ ਉਸਨੇ ਸ਼ਾਂਤ ਚਿੱਤ ਹੋ ਕੇ ਕਿਹਾ, ਤੁਹਾਡੇ ਕਥਨ ਵਿੱਚ ਮੈਨੂੰ ਸਚਾਈ ਵਿਖਾਈ ਦਿੰਦੀ ਹੈ। ਕੀ ਇਸ ਜਗਤ ਦੇ ਪਿੱਛੋਂ ਵੀ ਮੈਨੂੰ ਮੁਕਤੀ ਨਹੀਂ ਮਿਲੇਗੀ? ਤਾਂ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, ਮੁਕਤੀ ਤਾਂ ਸਿਰਫ ਪ੍ਰਭੂ ਦੀ ਕਿਰਪਾ ਦੇ ਪਾਤਰ ਬਣਨ ਨਾਲ ਹੀ ਮਿਲ ਸਕਦੀ ਹੈ। ਜਦੋਂ ਅਸੀਂ ਸਾਰੇ ਉਸ ਪ੍ਰਭੂ ਜੀ ਦੀ ਰਚਨਾ ਹਾਂ, ਤਾਂ ਕੋਈ ਉੱਚਾ ਅਤੇ ਕੋਈ ਨੀਵਾਂ ਕਿੱਦਾਂ ਹੋ ਗਿਆ? ਜਨਮ ਤੋਂ ਕੋਈ ਵੀ ਉੱਚਾ ਜਾਂ ਨੀਵਾਂ ਨਹੀਂ ਹੁੰਦਾ। ਇਹ ਸਭ ਮਨੁੱਖ ਦੇ ਕਰਮਾਂ ਦੇ ਉੱਪਰ ਹੈ, ਉਹ ਕਿਸ ਤਰ੍ਹਾਂ ਦੇ ਕਰਮ ਕਰਦਾ ਹੈ। ਜੇਕਰ ਉਹ ਸਦਗੁਣੀ ਕਰਮ ਕਰਦਾ ਹੈ ਤਾਂ ਉਹ ਉੱਚਾ ਹੈ, ਨਹੀਂ ਤਾਂ ਉਸ ਦੇ ਦੁਸ਼ਕਰਮ ਉਸ ਨੂੰ ਨੀਵਾਂ ਬਣਾ ਦਿੰਦੇ ਹਨ। ਬੇਸ਼ੱਕ ਉਹ ਅਖੌਤੀ ਸਰਬਣ ਜਾਤੀ ਦਾ ਹੀ ਕਿਉਂ ਨਾ ਹੋਵੇ। ਮਲਕ ਭਾਗੋ ਇਹ ਸੁਣ ਕੇ ਠਠੰਬਰ ਗਿਆ। ਫਿਰ ਜ਼ਾਲਮ ਖਾਂ ਸੈਦਪੁਰ ਦੇ ਵਿੱਚ ਗੁਰਦੇਵ ਜੀ ਦੇ ਉੱਥੇ ਹੁੰਦਿਆਂ ਸੈਦਪੁਰ ਦੇ ਫੌਜਦਾਰ ਜ਼ਾਲਮ ਖਾਂ ਦਾ ਪੁੱਤਰ ਸਖਤ ਬਿਮਾਰ ਪੈ ਗਿਆ। ਉਸਨੇ ਸਾਰੇ ਪੀਰ ਫਕੀਰ ਇਕੱਠੇ ਕਰਕੇ ਹੁਕਮ ਦਿੱਤਾ ਕਿ ਉਹ ਸਾਰੇ ਦੁਆ ਕਰਨ ਜੋ ਉਸ ਦਾ ਪੁੱਤਰ ਰਾਜੀ ਹੋ ਜਾਵੇ। ਉਹਨਾਂ ਵਿੱਚ ਗੁਰੂਦੇਵ ਜੀ ਅਤੇ ਭਾਈ ਮਰਦਾਨਾ ਵੀ ਸਨ। ਹਾਕਮ ਦਾ ਪੁੱਤਰ ਰਾਜੀ ਨਾ ਹੋਇਆ, ਠੀਕ ਨਾ ਹੋਇਆ। ਉਸਨੇ ਸਭ ਪੀਰਾਂ ਫਕੀਰਾਂ ਨੂੰ ਕੈਦ ਕਰ ਲਿਆ ਅਤੇ ਉਹਨਾਂ ਕੋਲੋਂ ਚੱਕੀਆਂ ਚਲਵਾਉਣ ਲੱਗਾ ਹੈ। ਤਦ ਗੁਰੂ ਜੀ ਨੇ ਕਿਹਾ, ਜ਼ਾਲਮ ਖਾਂ, ਤੇਰਾ ਬੇਟਾ ਠੀਕ ਨਹੀਂ ਹੋਵੇਗਾ, ਕਿਉਂਕਿ ਤੂੰ ਰੱਬ ਦੇ ਬੰਦਿਆਂ ਨਾਲ ਜ਼ੋਰ ਅਜਮਾਈ ਕਰਦਾ ਹੈ। ਉਸ ਪਾਸ ਤਾਂ ਪਿਆਰ ਤੇ ਸੱਚੇ ਮਨੋਂ ਕੀਤੀ ਅਰਦਾਸ ਹੀ ਨੇਪਰੇ ਚੜ੍ਹਦੀ ਹੈ। ਇਹ ਸੁਣ ਕੇ ਫੌਜਦਾਰ ਨੂੰ ਸਮਝ ਆ ਗਈ ਤੇ ਉਸਨੇ ਗੁਰਦੇਵ ਜੀ ਸਮੇਤ ਸਾਰੇ ਪੀਰਾਂ ਫਕੀਰਾਂ ਨੂੰ ਆਜ਼ਾਦ ਕਰ ਦਿੱਤਾ। ਤਾਂ ਉਸ ਦਾ ਪੁੱਤਰ ਨੌ ਬਰ ਨੌ ਹੋ ਗਿਆ, ਰਾਜੀ ਹੋ ਗਿਆ। ਸੋ ਇਸ ਤਰ੍ਹਾਂ ਗੁਰਦੇਵ ਪਾਤਸ਼ਾਹ ਜੀ ਨੇ ਉਸ ਨੂੰ ਗਿਆਨ ਦੇ ਕੇ ਸਿੱਧੇ ਰਸਤੇ ਪਾਉਣਾ ਕੀਤਾ। ਸੈਦਪੁਰ ਦੇ ਵਿੱਚ ਲੰਮਾ ਸਮਾਂ ਗੁਰਦੇਵ ਪਾਤਸ਼ਾਹ ਜੀ ਨੇ ਬਿਤਾਉਣਾ ਕੀਤਾ ਜੀ। ਸਾਡੀ ਬੇਨਤੀ ਹੈ ਕਿ ਸਾਡੀ ਇਸ ਵੀਡੀਓ ਨੂੰ ਆਪ ਜੀ ਜੇ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, YouTube channel ਸਾਡਾ ਸਬਸਕ੍ਰਾਈਬ ਕਰਨਾ ਅਤੇ।